ਸਾਥੀ, ਅਸੀਂ ਪਹੁੰਚੇ ਹੋਏ ਹਾਂ ਤਲਵੰਡੀ ਸਾਬੋ ਦੇ ਪਿੰਡ ਨੰਗਲਾ ਦੇ ਵਿੱਚ, ਜਿੱਥੇ ਕਹਿੰਦੇ ਰਾਤ ਨੂੰ ਕੋਈ ਜੰਗਲੀ ਜਾਨਵਰ ਇਸ ਘਰ ਦੇ ਵਿੱਚ ਰੱਖੀਆਂ ਹੋਈਆਂ ਬੱਕਰੀਆਂ ਨੂੰ ਮਾਰ ਗਿਆ ਤੇ ਕੁਛ ਜ਼ਖਮੀ ਹਾਲਤ ਵਿੱਚ ਬੈਠੀਆਂ। ਤੇ ਅਸੀਂ ਇਸ ਸਪੌਟ ਤੇ, ਇਸ ਜਗ੍ਹਾ ਤੇ ਪਹੁੰਚੇ ਹੋਏ ਹਾਂ ਤੇ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਵਾਂਗੇ ਇਸ ਘਰ ਦੇ ਹਾਲਾਤ, ਇਸ ਮਰੀਆਂ ਹੋਈਆਂ ਬੱਕਰੀਆਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਇਹ ਬੱਕਰੀ ਪੂਰੀ ਤਰ੍ਹਾਂ ਖਤਮ ਕਰ ਦਿੱਤੀ ਹੈ। ਇਹ ਦੋ ਬੱਕਰੀਆਂ ਜਿਹੜੀਆਂ ਉਹਨਾਂ ਦੀਆਂ ਘੰਡੀਆਂ ਦੱਬ ਕੇ ਮਾਰ ਦਿੱਤੀਆਂ ਗਈਆਂ। ਇਹ ਜੰਗਲੀ ਜਾਨਵਰ ਹੁਣ ਕਿਹੜਾ ਹੋ ਸਕਦਾ, ਇਹ ਹਜੇ ਤਹਿਕੀਕਾਤ ਕੀਤੀ ਜਾ ਰਹੀ ਹੈ।
ਟੱਪਣ ਨੂੰ ਕਾਹਦੇ ਟੱਪਿਆ ਨਹੀਂ ਗਿਆ।
ਇਹ ਕੰਧ ਦੇ ਉੱਪਰ ਇਹਦੀਆਂ ਨੌਂਦਰਾਂ ਤੁਸੀਂ ਦੇਖ ਸਕਦੇ ਹੋ, ਨੌਂਦਰਾਂ ਵੱਜੀਆਂ ਹੋਈਆਂ। ਕੋਈ ਜੰਗਲੀ ਜਾਨਵਰ ਚੀਤਾ ਵਗੈਰਾ ਦੱਸਿਆ ਜਾ ਰਿਹਾ ਹੈ। ਇਹ ਬੇਹੋਸ਼ ਪਸ਼ੂ ਬੱਕਰੀਆਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੇ ਇਧਰਲੇ ਪਾਸੇ ਤੁਸੀਂ ਪਿੰਡ ਦੇ ਬਾਹਰਲੇ ਪਾਸੇ ਪਰਾਲੀ ਦੀਆਂ ਗੱਠਾਂ ਰੱਖੀਆਂ ਹੋਈਆਂ। ਇਸ ਜਗ੍ਹਾ ਤੇ ਵੀ ਉਸ ਜੰਗਲੀ ਜਾਨਵਰ ਦੇ ਨਿਸ਼ਾਨ ਮਿਲੇ ਹੈ, ਤੁਸੀਂ ਦੇਖ ਸਕਦੇ ਹੋ।
ਹਾਂ, ਇੱਕ ਹੋਰ ਪਈ ਹੈ ਗਾਹਾਂ, ਉੱਥੇ ਵੀ ਪਈ ਹੈ।
ਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਪਰਿਵਾਰਕ ਮੈਂਬਰਾਂ ਨਾਲ, ਪਿੰਡ ਵਾਸੀਆਂ ਨਾਲ ਤੇ ਮੌਜੂਦ ਵਣ ਵਿਭਾਗ ਦੇ ਅਧਿਕਾਰੀਆਂ ਨਾਲ।
ਇੱਕ ਮਿੰਟ।
ਬਾਈ ਜੀ, ਨਾਂ ਕੀ ਤੁਹਾਡਾ?
ਕਾਹਨ ਸਿੰਘ ਹੈ ਜੀ।
ਪਿੰਡ ਕਿਹੜਾ?
ਨੰਗਲਾ ਜੀ। ਇਹ ਤਾਂ ਜੀ ਸਾਨੂੰ ਤਾਂ ਤੜਕੇ ਮੈਂ ਤਿੰਨ ਵਜੇ ਪਿਸ਼ਾਬ ਕਰਨ ਉੱਠਿਆ ਸੀ, ਉਦੋਂ ਮੇਮਣਾ ਮਿਣਕਿਆ ਸੀਗਾ। ਬਸ ਮੈਂ ਦੇਖਣ ਆਇਆ ਇੱਥੇ, ਇਹ ਸਾਰੀਆਂ ਬਾਹਰ ਬੈਠੀਆਂ ਸੀ ਤੇ ਮੈਂ ਜਾ ਕੇ ਬੈਟਰੀ ਲਿਆ ਕੇ ਜਦੋਂ ਇਹਨਾਂ ਨੂੰ ਦੁਬਾਰੇ ਦੇਖਣ ਗਿਆ ਤੇ ਉਹ ਅੰਦਰ ਬੱਕਰੀ ਇੱਕ ਖਾਧੀ ਪਈ ਸੀ, ਦੋ ਆ ਮਰੀਆਂ ਪਈਆਂ ਸੀ, ਦੂਜੇ ਸੈਂਕਦੇ ਜਿਹੇ ਸੀਗੇ। ਤੇ ਆਹੀ ਕਾਰਨ ਬਣਿਆ, ਚੀਜ਼ ਕੋਈ ਨਹੀਂ ਸੀ ਮੈਨੂੰ ਦਿਸੀ ਵੀ ਜਾਂ ਕੋਈ ਕੁੱਤਾ ਜਾਂ ਕੋਈ ਹੋਰ ਜਾਨਵਰ ਅੰਦਰ। ਇਹਨਾਂ ਦਾ ਦੇਖੋ ਜੀ ਹੁਣ ਕੀ ਕਹਿ ਸਕਦੇ ਆ, ਇਹ ਤਾਂ ਜਲਾਗਤ ਮਹਿਕਮੇ ਹੀ ਦੱਸਣਗੇ ਵੀ ਕੀ ਕੁਛ ਹੈ, ਵੀ ਜੰਗਲੀ ਜਾਨਵਰ ਹੀ ਹੋ ਸਕਦਾ।
ਮਹਿਕਮੇ ਨੂੰ ਬੁਲਾਇਆ ਤੁਸੀਂ ਜੀ?
ਹਾਂ, ਮਹਿਕਮਾ ਬੁਲਾਇਆ ਜੀ।
ਪੁਲਿਸ ਨੂੰ ਇਤਲਾਹ ਕਰੀ ਹੋਈ ਹੈ ਜੀ ਇਹਦੀ?
ਹਾਂ, ਪੁਲਿਸ ਨੂੰ ਤਲਾਹ
ਪੁਲਿਸ ਵਾਲੇ ਆ ਗਏ ਜੀ, ਮੌਕਾ ਵੇਖ ਗਏ।
ਅੱਛਾ, ਮੌਕਾ ਦੇ ਗਏ।
ਹਾਂਜੀ।
ਐਸਐਚਓ ਵੀ ਆ ਗਿਆ ਤਲਵੰਡੀ ਸਾਬੋ, ਐਸਆਈ ਵੀ ਆ ਗਿਆ ਜੀ ਸਿੰਘ ਵਾਲਾ, ਸਾਰੇ ਵੇਖ ਗਏ।
ਹਾਂਜੀ।
ਇਹ ਟੋਟਲ ਕਿੰਨੀਆਂ ਬੱਕਰੀਆਂ ਸੀਗੀਆਂ ਜੀ?
ਇਹ ਸੱਤ ਸੀਗੀਆਂ ਜੀ।
ਸੱਤਾਂ ਵਿੱਚੋਂ ਅਹ, ਤਿੰਨ ਮਰ ਗਈਆਂ ਜੀ?
ਸੱਤਾਂ ਚੋਂ ਤਿੰਨ, ਚਾਰ ਹੀ ਮਰੀਆਂ ਸਮਝੋ ਜੀ।
ਅੱਛਾ ਅੱਛਾ, ਦੂਜੇ ਸਹਿਕ ਰਹੀਆਂ ਨੇ
ਹਾਂ।
ਤਿੰਨ ਤਾਂ ਪੰਜਾਂ ਹੀ ਹੈ ਜੀ।
ਦੂਜੀਆਂ ਵੀ ਫੱਟੜਾ ਸਾਰੀਆਂ ਉਹ ਪਈਆਂ।
ਦੂਜੀਆਂ ਫੱਟੜੀ ਹੈ ਜੀ, ਉਹਨਾਂ ਦਾ ਵੀ ਦੇਖੋ ਹੁਣ ਕੀ
ਸੱਤੇ ਸੱਤੇ ਜਾਂ ਮਤਲਬ ਜ਼ਖਮੀ ਸਾਰੀਆਂ ਹੋਈਆਂ ਜੀ, ਦੂਜੀਆਂ ਜਿਹੜੀਆਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਜ਼ਖਮੀ ਸਾਰੀਆਂ ਹੋਈਆਂ ਜੀ। ਦੇਖੋ ਜੀ, ਜੇ ਇਹਨਾਂ ਦੀ ਮਰਜ਼ੀ ਹੈ, ਹੁਣ ਕੁਛ ਲੱਖ ਡੂਢ ਲੱਖ ਦਾ ਨੁਕਸਾਨ ਹੋ ਰਿਹਾ, ਜੇ ਕੁਛ ਕਰਨੀ ਹੈ ਤਾਂ ਕੁਝ ਬਾਕੀ ਗਾਹਾਂ ਵਾਸਤੇ ਵੀ ਹੁਣ ਕੋਈ ਹੋਰ ਨੁਕਸਾਨ ਵੀ ਹੋ ਸਕਦਾ ਹੈ ਵੱਡੇ ਜਾਨਵਰ ਦਾ। ਇਹ ਤਾਂ ਇਹਨਾਂ ਨੂੰ ਮਾੜੀ ਮੋਟੀ ਚੌਕਸੀ ਵਰਤਣੀ ਚਾਹੀਦੀ ਹੈ ਮਹਿਕਮੇ ਨੂੰ, ਜਾਂ ਕੋਈ ਬੰਦੇ ਦੇਣ ਜਾਂ ਕੋਈ ਆਪਦੀ ਕੋਈ ਪੜਤਾਲ ਕਰਨ ਲਵੇ ਲਾਉਣੇ ਪਿੰਡਾਂ 'ਚ ਜਾਂ ਪਿੰਡ 'ਚ ਸਾਰੇ ਸਾਰੀ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ।
ਮੇਰਾ ਨਾਂ ਹਰਮੰਦਰ ਸਿੰਘ ਜਥੇਦਾਰ ਜੀ। ਇੱਥੇ ਜੀ ਅਸੀਂ ਆ ਕੇ ਦੇਖਿਆ ਤਾਂ ਤਿੰਨ ਚਾਰ ਬੱਕਰੀਆਂ ਤਾਂ ਮਰੀਆਂ ਪਈਆਂ ਤੇ ਤਿੰਨ ਫੱਟੜ ਹੈ ਤੇ ਇੱਕ ਅੱਧੀ ਕੁ ਖਾਧੀ ਪਈ ਹੈ, ਦੂਜੀਆਂ ਦੇ ਸਾਰੀਆਂ ਦੇ ਚੰਡ ਕੀਤੇ ਹੋਏ ਹੈ। ਤੇ ਜਿਹੜੀਆਂ ਇਹ ਮਾਰੀਆਂ ਮਰੀਆਂ ਬੱਕਰੀਆਂ ਕਿਸੇ ਜਾਨਵਰ ਨੇ ਮਾਰੀਆਂ ਤਾਂ ਇਹ ਘੰਡ ਤੋਂ ਮਾਰੀਆਂ, ਸਾਰੀਆਂ ਦੇ ਘੰਡ ਦੱਬੇ ਹੋਏ ਹੈ। ਵੀ ਸਾਨੂੰ ਉੱਥੋਂ ਸ਼ੱਕ ਪੈਂਦਾ ਵੀ ਇਹ ਕੋਈ ਜੰਗਲੀ ਜਾਨਵਰ ਹੈ। ਮਹਿਕਮਾ ਵੀ ਬੁਲਾ ਰੱਖਿਆ ਤੇ ਪੁਲਿਸ ਪ੍ਰਸ਼ਾਸਨ ਵੀ ਆਇਆ ਹੋਇਆ। ਹੁਣ ਇਹਨਾਂ ਨੇ ਡਾਕਟਰ ਸੱਦੇ ਹੈ ਬੀੜ ਤਲਾ ਤੋਂ, ਜੰਗਲਾਤ ਮਹਿਕਮੇ ਨੇ, ਤੇ ਉਹ ਆ ਕੇ ਦੱਸਣਗੇ ਵੀ ਕੀ ਜਾਨਵਰ ਹੈ।
ਜੰਗਲਾਤ ਜੰਗਲਾਤ ਵਾਲਾ ਜੀ।
ਪੈੜਾਂ ਪੂੜਾਂ ਜਾਨਵਰ ਦੀਆਂ ਦੱਬੀਆਂ ਹੋਈਆਂ ਤੇ ਸਾਰਾ ਪਿੰਡ ਇਕੱਠਾ ਹੋਇਆ। ਪਰਿਵਾਰ ਵਾਸਤੇ ਜੀ ਦੋ ਲੱਖ ਰੁਪਏ ਵਾਂਗੂ ਨੁਕਸਾਨ ਹੋ ਗਿਆ। ਚਾਲੀ ਪੰਜਾਹ ਹਜ਼ਾਰ ਦੀ ਬੱਕਰੀ ਬਣਦੀ ਹੈ ਊਂ ਤਾਂ, ਜੇ ਅਸੀਂ ਘੱਟ ਤੋਂ ਘੱਟ ਵੀ ਲਾਈਏ ਤਾਂ ਦੋ ਲੱਖ ਤੋਂ ਉੱਪਰ ਉੱਪਰ ਹੀ ਹੈ ਨੁਕਸਾਨ ਤਾਂ ਇਹਨਾਂ ਦਾ। ਤੇ ਬੀਟਲ ਵੱਡੀਆਂ ਬੱਕਰੀਆਂ ਤੇ ਮਸਾਂ ਵਿਚਾਰੇ ਨੇ ਆਪਦਾ ਟਾਈਮ ਪਾਸ ਕਰਨ ਜੋਗਾ ਉਹ ਕਰਿਆ ਸੀ ਤੇ ਗੱਭਣਾਂ ਬੱਕਰੀਆਂ ਸੀ ਸਾਰੀਆਂ ਹੀ।
ਬੀਟਲ ਬੱਕਰੀਆਂ ਸੀ ਵੱਡੀਆਂ ਜੀ ਇਹਦੀਆਂ ਸਾਰੀਆਂ, ਤਕਰੀਬਨ ਸਾਰੀਆਂ ਹੀ ਗੱਭਣ ਹੈ ਜੀ ਇਹ।
ਤੇ ਇਹਨਾਂ ਨੂੰ ਕੋਈ ਨਾ ਕੋਈ ਮਹਿਕਮਾ ਵੀ ਜਾਂ ਸਰਕਾਰ ਵੀ ਇਹਨਾਂ ਦੀ ਮਦਦ ਕਰੇ, ਜੋ ਕਿ ਇਹਨਾਂ ਦਾ ਵਿਚਾਰਿਆਂ ਦਾ ਗਾਹਾਂ ਰੁਜ਼ਗਾਰ ਆਪਦਾ ਹੋਰ ਤੋਰਨ।
ਬਾਕੀ ਪਿੰਡ 'ਚ ਵੀ ਨਾ ਮਾਲੀ ਨੁਕਸਾਨ ਕੋਈ ਹੋਰ ਹੋ ਜਾਏ, ਇਹਦੀ ਦੇਖਭਾਲ ਰੱਖਣੀ ਚਾਹੀਦੀ ਹੈ।
ਬਾਕੀ ਇਹ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਵੀ ਇਹਦਾ ਜਾਨਵਰ ਜਿਹੜਾ ਵੀ ਹੈ ਕੁਛ ਵੀ, ਇਹਦੀ ਛੇਤੀ ਤੋਂ ਛੇਤੀ ਪੜਤਾਲ ਕਰਕੇ ਪਤਾ ਲਾਉਣ ਤੇ ਜੇ ਕੋਈ ਜਾਨਵਰ ਜੰਗਲੀ ਹੈ ਤਾਂ ਉਹਨੂੰ ਫੜਨ, ਕਿਉਂਕਿ ਗਾਹਾਂ ਪਿੰਡ 'ਚ ਹੋਰ ਨੁਕਸਾਨ ਵੀ ਨਾ ਹੋਵੇ। ਬਾਈ ਚਾਂਸ ਕੋਈ ਬੰਦੇ ਦਾ ਨੁਕਸਾਨ ਹੋ ਸਕਦਾ ਪਾਣੀ ਧਾਣੀ 'ਤੇ ਗਏ ਦਾ, ਜਾਂ ਪਿੰਡ 'ਚ ਕੋਈ ਗਲੀ 'ਚ ਤੁਰਿਆ ਆਉਂਦਾ, ਮੂਹਰੋਂ ਇਹੋ ਜਿਹਾ ਜਾਨਵਰ ਆ ਜੇ ਤਾਂ ਉਹ ਵੀ ਬੰਦੇ ਦਾ ਨੁਕਸਾਨ ਕਰ ਸਕਦਾ। ਅਤੇ ਜਦੋਂ ਘਰਾਂ 'ਚ ਹੀ ਵੜ ਗਿਆ ਤਾਂ ਫਿਰ ਅੰਦਰ ਪਿਆ ਨੂੰ ਵੀ ਇਹ ਨੁਕਸਾਨ ਬੰਦੇ ਦਾ ਕਰ ਸਕਦਾ ਜਾਨਵਰ। ਅੱਜ ਬੱਕਰੀਆਂ ਦਾ ਕਰ ਗਿਆ, ਕੱਲ੍ਹ ਨੂੰ ਜੇ ਕੋਈ ਬੰਦਾ ਕਿਸੇ ਦਾ ਬਾਹਰ ਖੁੱਲ੍ਹਾ ਅੰਦਰ ਪਿਆ ਤਾਂ ਸੁੱਤੇ ਪਏ ਨੂੰ ਜਾ ਕੇ ਦੱਬ ਲੂਗਾ, ਉੱਥੇ ਵੀ ਮਾਰ ਸਕਦਾ।
ਦਸ ਪਿੰਡਾਂ ਦੇ ਵਿੱਚ ਸਾਰੀ ਲੌਸਮੈਂਟ ਹੋ ਗਈ, ਸਾਰਾ ਦਸ ਤਾਂ ਪੈ ਰਹੀ ਹੈ।
ਇਹ ਦਹਿਸ਼ਤ ਹੀ ਹੈ ਜੀ ਇੱਕ ਬਹੁਤ ਜ਼ਿਆਦਾ ਤਾਂ ਖਤਰਨਾਕ ਕੰਮ ਹੋ ਗਿਆ, ਜਿੰਨਾ ਚਿਰ ਇਹ ਚੀਜ਼ ਦਾ ਪੜਤਾਲ ਨਹੀਂ ਹੁੰਦੀ ਤੇ ਫੜੀ ਨਹੀਂ ਜਾਂਦੀ ਚੀਜ਼।
ਗੁਰਦੀਪ ਸਿੰਘ ਹੈ ਜੀ, ਮੈਂ ਬਲਾਕ ਅਫਸਰ ਹਾਂ ਇੱਥੇ ਫੋਰੈਸਟ ਡਿਪਾਰਟਮੈਂਟ। ਇਹ ਤਾਂ ਜੀ ਹੁਣ ਆਪਾਂ ਪੈੜਾਂ ਹੀ ਦੇਖਦੇ ਹਾਂ, ਪੈੜਾਂ ਦੇਖ ਕੇ ਤਾਂ ਜਾਨਵਰ ਤਾਂ ਕੋਈ ਜੰਗਲੀ ਲੱਗਦਾ ਪੈੜਾਂ ਦੇ ਹਿਸਾਬ 'ਤੇ, ਪਰ ਉਹ ਕੋਈ ਕਲੀਅਰ ਨਹੀਂ ਕਰ ਸਕਦੇ ਆਪਾਂ ਵੀ ਇਹ ਲੈਪੜ ਹੈ ਜਾਂ ਕੋਈ ਹੋਰ ਹੈ, ਕੋਈ ਜੰਗਲੀ ਸੂਰ ਹੈ, ਕੁਛ ਵੀ ਹੋ ਸਕਦਾ ਹੈ। ਪਰ ਉਹਦਾ ਆਪਾਂ ਹਾਲੇ ਜਿੰਨਾ ਚਿਰ ਆਪਾਂ ਨੂੰ ਕੋਈ ਦਿਖਾਈ ਨਹੀਂ ਦਿੰਦਾ ਜਾਂ ਕੋਈ ਕੈਮਰੇ 'ਚ ਦਿਸਦਾ ਜਾਂ ਕਿਤੇ ਵੀ ਆਪਣੀ ਕੋਈ ਕੋਈ ਉਹਨੂੰ ਦੇਖਿਆ ਹੁੰਦਾ ਕਿ ਫਿਰ ਤਾਂ ਆਪਾਂ ਕਹਿ ਸਕਦੇ ਸੀ। ਵੈਸੇ ਸਾਡੇ ਕੋਲੇ ਉੱਥੇ ਚਿੜੀਆ ਘਰ 'ਚ ਹੈਗੇ ਡਾਕਟਰ ਨੇ ਇੱਕ ਪ੍ਰਾਈਵੇਟ, ਉਹਨਾਂ ਨੂੰ ਇਹਨਾਂ ਬਾਰੇ ਨੌਲੇਜ ਹੈਗੀ ਹੈ, ਉੱਥੇ ਲੈਪੜ ਰੱਖੇ ਹੋਏ ਨੇ, ਉਹ ਅਸੀਂ ਬੁਲਾਇਆ ਹੋਇਆ, ਗੰਨ ਹੈਗੀ ਹੈ, ਉਹ ਗੰਨ ਨਾਲ ਬੇਹੋਸ਼ ਹੋ ਜਾਂਦਾ, ਦੂਰੋਂ ਉਹਦਾ ਲੱਗ ਜਾਂਦਾ ਅਤੇ ਉਹ ਲੈ ਕੇ ਆ ਰਹੇ ਨੇ। ਜੇ ਆਪਾਂ ਨੂੰ ਕਿਤੇ ਦਿਸਦਾ ਜਾਂ ਹੋਰ ਜਿਵੇਂ ਵੀ ਆਪਣੇ ਕਾਬੂ 'ਚ ਆਉਂਦਾ ਤਾਂ ਫਿਰ ਉਹਦਾ ਆਪਾਂ ਕਰਦੇ ਹਾਂ ਇਹਨੂੰ, ਜੇ ਫੜਿਆ ਜਾਂਦਾ ਕਿਸੇ ਤਰੀਕੇ ਨਾਲ।
ਆਪਣਾ ਤੁਸੀਂ ਕਿਸ ਤਰ੍ਹਾਂ ਹੈ ਜੀ?
ਇੱਥੇ ਪੈੜਾਂ ਦੇਖਾਂਗੇ, ਪੈੜਾਂ ਹੈਗੀਆਂ ਇੱਥੇ ਕਈ, ਜਿਵੇਂ ਕਈ ਦਿਨਾਂ ਦੀਆਂ ਵੀ ਪੁਰਾਣੀਆਂ ਵੀ ਹੈਗੀਆਂ ਪੈੜਾਂ, ਅਤੇ ਪੈੜਾਂ ਤੋਂ ਲੱਗਦਾ ਵੀ ਇੱਥੇ ਉਹ ਜਿਵੇਂ ਹੁਣ ਸੁੰਨਾ ਥਾਂ ਆ ਗਿਆ, ਤੁਰਿਆ ਫਿਰਦਾ ਹੋਊ ਕਿਸੇ ਪਾਸੇ ਵੀ, ਜਿਵੇਂ ਰਾਤ ਨੂੰ ਦਿਨੇ ਦੁਨੇ ਤਾਂ ਹੁਣ ਜਾਂ ਰਾਤ ਨੂੰ ਇੱਥੇ ਪਾਸੇ ਫਸਲਾਂ ਹੈ, ਸਰ੍ਹੋਂ ਹੈ, ਹੋਰ ਹੈ, ਉਹਨਾਂ 'ਚ ਵੀ ਵੜ ਸਕਦਾ ਹੈ। ਕੁਛ ਨਹੀਂ ਕਹਿ ਸਕਦੇ ਹਲੇ ਤੱਕ ਜਿੰਨਾ ਚਿਰ ਆਪਾਂ ਨੂੰ ਕਲੀਅਰ ਦਿਖਾਈ ਦਿੰਦਾ ਵੀ ਜਾਨਵਰ ਕੀ ਹੈ ਜੀ। ਪੈੜਾਂ ਤੋਂ ਵੀ ਲੱਗਦਾ ਵੀ ਜੰਗਲੀ ਜਾਨਵਰ ਹੈ ਕੋਈ। ਹਾਂ, ਸਾਡੇ ਕੋਲ ਹੈਗੇ ਜੀ, ਪਿੰਜਰਾ ਹੈਗਾ, ਗੰਨ ਹੈ, ਗੰਨ ਨਾਲ ਬੇਹੋਸ਼ ਹੋ ਜਾਂਦਾ। ਉਹਨਾਂ ਦੋ ਘੰਟੇ ਉਹਨੂੰ, ਦੋ ਤਿੰਨ ਘੰਟੇ ਜੇ ਉਹ ਗੰਨ ਲੱਗ ਜਾਂਦਾ ਟੀਕਾ ਉਹ, ਤਾਂ ਉਹਨੂੰ ਬੇਹੋਸ਼ ਹੋ ਜਾਂਦਾ ਉਹ, ਤਾਂ ਫਿਰ ਉਹਨੂੰ ਜੇ ਫੜ ਲੈ ਕੇ ਫਿਰ ਆਪਾਂ ਜੂਹ 'ਚ ਲੈ ਜਾਂਗੇ ਹੈਗੇ।